ਸਤਿ ਸ਼੍ਰੀ ਅਕਾਲ, ਨਮਸਤੇ ਤੇ ਸਲਾਮ ਆਦਾਬ ਸਾਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ ਕੇਵਲ ਸਿੰਘ ਜਗਪਾਲ ਵੱਲੋਂ। ਮੈਂ ਅੱਜ ਤੁਹਾਡੇ ਨਾਲ Panjabi Virsa Channel ਤੇ ਰੂਬਰੂ ਹੋ ਰਿਹਾ ਹਾਂ, ਤਾਂ ਇੱਕ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ, ਜਿਹੜਾ ਕਿ ਬਹੁਤਾ ਵੱਡਾ, ਬਹੁਤਾ ਲੰਬਾ ਨਹੀਂ ਹੈ, ਛੋਟਾ ਹੀ ਹੈ। ਤਾਂ ਇਹ ਜੀ ਪ੍ਰੋਗਰਾਮ ਅਸੀਂ, ਜੇ ਤੁਹਾਨੂੰ ਪਸੰਦ ਆਵੇ ਪ੍ਰੋਗਰਾਮ, ਤਾਂ ਤੁਸੀਂ ਲਾਈਕ ਵੀ ਕਰੋ, ਸ਼ੇਅਰ ਵੀ ਕਰੋ, ਤਾਂ ਜੇ ਸਬਸਕ੍ਰਾਈਬ ਨਹੀਂ ਕੀਤੀ ਪੰਜਾਬੀ ਵਿਰਸਾ ਚੈਨਲ, ਸਬਸਕ੍ਰਾਈਬ ਵੀ ਕਰੋ। ਹਾਂਜੀ, ਤਾਂ ਇਹ ਅਸੀਂ ਇਹ ਅੱਜ ਤੁਹਾਨੂੰ ਸੀਨ ਦਿਖਾ ਰਹੇ ਹਾਂ ਜੀ ਲੀਡਜ਼ ਸ਼ਹਿਰ ਦਾ। ਤਾਂ ਜਿੱਥੇ ਇੱਕ farm ਸਾਡੇ ਘਰ ਦੇ ਸਾਹਮਣੇ ਆ, ਉੱਥੇ ਬਰਫ਼ ਪਈ ਹੈ, ਉਹ ਬਰਫ਼ ਦਾ ਨਜ਼ਾਰਾ ਦਿਖਾਉਂਦਾ। ਤਾਂ ਇਹ 19 ਤਰੀਕ ਦੀ ਗੱਲ ਹੈ, 19 ਨਵੰਬਰ ਦੀ ਗੱਲ ਹੈ, ਜਦੋਂ ਕਿ ਬਰਫ਼ ਪਈ ਸੀ ਯੂਕੇ ਦੇ, ਇੰਗਲੈਂਡ ਦੇ ਬਹੁਤ ਹਿੱਸਿਆਂ ਵਿੱਚ, ਤਾਂ ਸਾਡੇ ਪਿੰਡ ਵਿੱਚ ਵੀ ਬਰਫ਼ ਪਈ ਸੀ। ਹਾਂਜੀ, ਅਸੀਂ ਲੀਡਜ਼, ਮੈਂ ਤੁਹਾਨੂੰ ਕਹਿੰਦਾ ਲੀਡਜ਼ ਟਾਊਨ ਹਾਲ ਦੀ ਫੋਟੋ ਥੋੜ੍ਹੀ ਦਿਖਾ ਦਿੰਦਾ ਜੀ ਮੈਂ। ਇਹ ਜੀ ਲੀਡਜ਼ ਟਾਊਨ ਹਾਲ ਦੀ ਫੋਟੋ ਹੈ ਜੀ। ਤਾਂ ਇਹ ਅਸੀਂ ਇਸ ਜ਼ਿਲ੍ਹੇ 'ਚ ਰਹਿੰਦੇ ਹਾਂ, ਲੀਡਜ਼ ਜ਼ਿਲ੍ਹੇ 'ਚ, ਹਾਂਜੀ। ਤਾਂ ਇਸ ਦਾ ਪਿੰਡ ਹੈ ਜੀ, ਜਿਹੜਾ ਕਿ ਆਪਣੇ 18 ਤਰੀਕ ਨੂੰ ਇੱਥੇ ਭੇਡਾਂ ਚੁਗ ਰਹੀਆਂ ਸਨ। ਹਾਂਜੀ, ਤਾਂ ਇਹ ਤੁਹਾਨੂੰ ਨਜ਼ਾਰਾ ਦਿਖਾ ਦਿੰਦੇ ਹਾਂ। ਇਹ ਜਿਹੜੇ ਖੇਤ ਨਾ, ਇੱਥੇ ਜੌਂ ਬੀਜੇ ਸਨ, ਉਸ ਤੋਂ ਬਾਅਦ ਇਹਨਾਂ ਨੇ ਚਾਰਾ ਬੀਜ ਛੱਡਿਆ। ਤਾਂ ਇੱਥੇ ਮੈਂ ਆਪਣੇ ਘਰੋਂ ਹੀ ਵੀਡੀਓ ਬਣਾਈ ਹੈ, ਆਪਣੇ ਬੈੱਡਰੂਮ ਚੋਂ ਹੀ। ਤਾਂ ਇਹ ਜੀ ਆਪਣੇ ਨਾਲ ਦੇ ਗੁਆਂਢੀ ਇੱਥੇ ਰਹਿੰਦੇ ਨੇ, ਗੋਰੇ ਨੇ ਬਹੁਤੇ। ਤਾਂ ਉਹਨਾਂ ਵਿੱਚੋਂ ਅਸੀਂ ਸਿਰਫ ਆਪਣੇ ਪੰਜਾਬੀ ਹਾਂ, ਬਾਕੀ ਸਾਰੇ ਗੋਰੇ ਨੇ। ਤਾਂ ਦੂਰ ਤੱਕ farm ਨੇ, ਕਾਫੀ ਦਰਖਤ ਬਹੁਤ ਸੋਹਣੇ ਨੇ ਜੀ। ਤਾਂ ਇਹ ਭੇਡਾਂ ਚੁਗ ਰਹੀਆਂ, ਕੋਈ ਆਰਾਮ ਵੀ ਕਰ ਰਹੀਆਂ, ਕੁਝ ਚੁਗ ਵੀ ਰਹੀਆਂ ਨੇ।
ਤਾਂ ਇਹ ਸਾਡੇ ਆਪਣੇ ਘਰ ਦੇ, ਜਿਹਨੂੰ ਕਹਿੰਦੇ ਆ ਤਾਕੀ ਵਿੱਚ ਮੈਂ ਫੋਟੋ ਖਿੱਚੀ ਹੈ, ਵੀਡੀਓ ਬਣਾਈ ਹੈ। ਤਾਂ ਇਹ ਜੀ ਆਪਣੀ ਇਹ ਪਿੱਛੇ ਦੇ farm ਹਾਊਸ ਵੀ, ਪਿੱਛੇ ਬਹੁਤ ਦਰਖਤ ਨੇ। ਹਾਂਜੀ, ਥੋੜ੍ਹੀ ਥੋੜ੍ਹੀ ਧੁੰਦ ਵੀ ਹੈ, ਪਰ ਇੰਨੀ ਨਹੀਂ ਹੈ। ਪਰ ਜੇ ਤੁਸੀਂ ਹੁਣ ਦੇਖੋਗੇ ਨਜ਼ਾਰਾ ਆਪਣਾ, ਇਹ ਆਹ ਹੈ ਜੀ ਆਪਣੇ ਕੱਲ੍ਹ ਦਾ ਨਜ਼ਾਰਾ ਜੀ, 19 ਤਰੀਕ ਦਾ ਨਜ਼ਾਰਾ ਹੈ ਜੀ। ਤੇ ਸਾਰੇ ਇੱਥੇ snow ਪਈ ਸੀ। ਹਾਂਜੀ, ਤਾਂ ਇਹ ਜਿਹੜੀ snow ਹੈ, ਤੁਸੀਂ ਵੇਖ ਸਕਦੇ ਹੋ, snow ਦੇ ਨਾਲ ਜਿਹੜੇ ਭੇਡਾਂ ਨੇ, ਉਹ ਵਿਚਾਰੀਆਂ ਨਹੀਂ ਆ ਸਕੀਆਂ, ਘਾਹ ਨਹੀਂ ਦਿਸ ਰਿਹਾ ਉਹਨਾਂ ਨੂੰ। ਮੇਰੇ ਖਿਆਲ ਅੱਧਾ ਅੱਧਾ ਇੰਚ ਪਈ snow ਜੀ, ਤੇ ਕਾਰਾਂ ਵੀ ਭਰੀਆਂ ਪਈਆਂ ਨੇ। ਪਰ ਸੜਕ ਖਾਸ ਕਰਕੇ, ਕਿਉਂਕਿ ਕਾਰਾਂ ਵਗਦੀਆਂ ਨੇ, ਤਾਂ ਇੰਨੀ snow ਨਹੀਂ ਪਈ, ਤਾਂ ਉਹ ਹਾਲੇ ਸੜਕਾਂ ਤੇ snow ਨਹੀਂ ਹੈ। ਹਾਂਜੀ, ਤਾਂ ਇਹ ਅੱਜ ਇਹ ਤੁਹਾਨੂੰ ਦਿਖਾ ਰਿਹਾ, ਜਿਹੜੇ ਯੂਕੇ 'ਚ ਨਹੀਂ ਰਹਿੰਦੇ, ਜਿਹੜੇ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ 'ਚ ਰਹਿੰਦੇ ਨੇ। ਹਾਂਜੀ, ਤਾਂ ਤੁਹਾਨੂੰ ਜੇ ਇਹ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਜੀ। ਤਾਂ ਇਹ ਮੈਂ ਦੱਸਦਾ ਜੀ, ਸਰਦੀਆਂ ਦਾ ਮੌਸਮ ਸਾਡੇ ਸ਼ੁਰੂ ਹੋ ਗਿਆ। ਇਹ ਸਾਡੀ ਪਹਿਲੀ snow ਸੀ ਇਸ ਸਾਲ ਦੀ। ਹਰ ਸਾਲ ਪੈਂਦੀ ਹੈ, ਨਹੀਂ ਤਾਂ ਨਹੀਂ, ਕਦੀ ਲੇਟ ਪੈਂਦੀ ਹੈ ਤੇ ਕਦੀ ਜਲਦੀ ਪੈ ਜਾਂਦੀ ਹੈ। ਤਾਂ ਇਹ ਮੈਂ ਤੁਹਾਨੂੰ ਇਹੋ ਅੱਜ ਵੀਡੀਓ ਵਿਖਾਈ ਹੈ ਜੀ। ਤਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੇ ਤੁਸੀਂ ਲਾਈਕ ਕਰੋਗੇ, ਸ਼ੇਅਰ ਕਰੋਗੇ।